ਹਾਲਾਤ ਬਹੁਤ ਮਾੜੇ ਆ ਜੀ, ਤੁਹਾਡੇ ਸਾਹਮਣੇ ਦੇਖੋ ਕਿੰਨਾ ਕਿੰਨਾ ਪਾਣੀ ਖੜਾ ਜੀ ਇੱਥੇ। ਇੱਥੇ ਪਾਣੀ ਇੱਦਾਂ, ਮੈਨੂੰ ਪੰਜ ਸਾਲ ਹੋ ਗਏ ਇੱਥੇ ਪੜ੍ਹਦੇ ਨੂੰ, ਤੇ ਇੱਥੇ ਪਾਣੀ ਇੱਦਾਂ ਹੀ ਖੜਾ ਰਹਿੰਦਾ। ਪੰਜਾਂ ਸਾਲਾਂ ਦੇ ਵਿੱਚ ਦੇਖਦਿਆਂ ਹੋਇਆ ਵੀ ਆਹੀ ਚੀਜ਼ ਆ ਇੱਥੇ।
ਮੀਂਹ ਤਾਂ ਜੀ ਬਹੁਤ ਹੀ ਜ਼ਿਆਦਾ, ਸਾਰਾ ਬਾਜ਼ਾਰ ਭਰ ਗਿਆ, ਸਾਡੀ ਗਰੀਬਾਂ ਦੀ ਦਿਹਾੜੀ ਮਰ ਗਈ।
ਅੰਦਰਾਂ ਦੇ ਵਿੱਚ ਪਾਣੀ ਵੜ ਗਿਆ ਜੀ, ਕਮਰਿਆਂ ਦੇ ਵਿੱਚ ਪਾਣੀ ਵੜ ਗਿਆ। ਸਾਨੂੰ ਲੰਘਣ ਟੱਪਣ ਨੂੰ ਰੋਟੀ ਪਾਣੀ ਦਾ ਸਾਰਾ ਸਾਡਾ ਬਹੁਤ ਬੁਰਾ ਹਾਲ ਹੋਇਆ ਜੀ। ਸਾਡੇ ਘਰ ਦੇ ਵਿੱਚ ਬਹੁਤ ਹੀ ਬੁਰਾ ਹਾਲ ਹੋ ਰਿਹਾ ਜੀ। ਕਮਰਿਆਂ ਦੇ ਵਿੱਚ ਪਾਣੀ ਵੜ ਗਿਆ ਜੀ, ਗਲੀਆਂ ਦੇ ਵਿੱਚ ਪਾਣੀ ਖੜ ਗਿਆ। ਅਸੀਂ ਨਾ ਸਾਡੇ ਜਵਾਕ ਕਿਸੇ ਪਾਸੇ ਜਾਣ ਜੋਗਰੇ ਆ, ਨਾ ਅਸੀਂ ਕਿਸੇ ਪਾਸੇ ਜਾਣ ਜੋਗਰੇ ਆ।
ਲਗਾਤਾਰ ਪੈ ਰਹੇ ਮੀਂਹ ਕਾਰਨ ਸ਼ਹਿਰ ਅਤੇ ਪਿੰਡ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਨੇ ਤੇ ਕਈ ਥਾਵਾਂ ਤੇ ਕਈ ਫੁੱਟ ਤੱਕ ਪਾਣੀ ਭਰਿਆ ਹੋਇਆ ਹੈ। ਸੜਕਾਂ ਜਲ ਥਲ ਕਰ ਦਿੱਤੀਆਂ ਨੇ। ਲਗਭਗ ਚਾਰ ਘੰਟੇ ਤੱਕ ਲਗਾਤਾਰ ਪਈ ਬਰਸਾਤ ਕਾਰਨ ਸੜਕਾਂ ਪਾਣੀ ਨਾਲ ਭਰ ਗਈਆਂ ਨੇ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਲਾਤ ਬਹੁਤ ਮਾੜੇ ਆ ਜੀ, ਤੁਹਾਡੇ ਸਾਹਮਣੇ ਦੇਖੋ ਕਿੰਨਾ ਕਿੰਨਾ ਪਾਣੀ ਖੜਾ ਜੀ ਇੱਥੇ। ਇੱਥੇ ਪਾਣੀ ਇੱਦਾਂ, ਮੈਨੂੰ ਪੰਜ ਸਾਲ ਹੋ ਗਏ ਇੱਥੇ ਪੜ੍ਹਦੇ ਨੂੰ, ਤੇ ਇੱਥੇ ਪਾਣੀ ਇੱਦਾਂ ਹੀ ਖੜਾ ਰਹਿੰਦਾ। ਪੰਜਾਂ ਸਾਲਾਂ ਦੇ ਵਿੱਚ ਦੇਖਦਿਆਂ ਹੋਇਆ ਵੀ ਆਹੀ ਚੀਜ਼ ਆ ਇੱਥੇ ਜੀ। ਬਹੁਤ ਹੀ ਪਰੇਸ਼ਾਨੀ ਆਉਂਦੀ। ਦੇਖੋ ਹੁਣ ਅਸੀਂ ਅੱਜ ਮੈਂ ਪਿੰਡੋਂ ਆਇਆ ਤੇ ਇਹੀ ਕਹਿਣਾ ਚਾਹੂੰਗਾ ਵੀ ਥੋੜ੍ਹੇ ਜਿਹੇ ਹਾਲਾਤਾਂ ਨਹੀਂ ਦੇਖਣਾ ਚਾਹੀਦਾ ਉਹਨਾਂ ਨੂੰ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਸੜਕਾਂ ਜੋ ਵੀ ਆ, ਫਿਰੋਜ਼ਪੁਰ ਰੋਡ ਤੁਸੀਂ ਵੇਖੋਗੇ ਉਹ ਸਾਰਾ ਟੁੱਟਿਆ ਹੋਇਆ, ਪਿੰਡ ਤੋਂ ਲੈ ਕੇ, ਮੈਂ ਸਾਦਕ ਪਿੰਡ ਤੋਂ ਆਉਂਦਾ, ਸਾਦਕ ਤੋਂ ਲੈ ਕੇ ਮੁਕਤਸਰ ਤਾਈਂ ਸਾਰਾ ਹੀ ਟੁੱਟਿਆ ਹੋਇਆ ਹੈਂ। ਅਤੇ ਜੇ ਆ ਕੇ ਮੈਂ ਸ਼ਹਿਰ ਵੇਖਦਾ ਤਾਂ ਸ਼ਹਿਰ ਵੀ ਵੇਖੋ ਤੁਸੀਂ ਕਿੱਦਾਂ ਪਾਣੀ ਦੇ ਹਾਲਾਤ, ਤੁਸੀਂ ਆਪ ਹੀ ਦੇਖ, ਬਹੁਤ ਸਾਰੀ ਸਮੱਸਿਆ ਆਉਂਦੀ ਹੈ।
ਕੀ ਅੱਜ ਸ਼ਹਿਰ ਕਿਵੇਂ ਹੈ, ਕਿਸ ਤਰ੍ਹਾਂ ਕਿਸ ਕੰਮ ਆਏ ਸੀਗੇ?
ਸ਼ਹਿਰ ਮੈਂ ਇੱਥੇ ਆਇਆ, ਮੈਂ ਇੱਥੇ ਹੀ ਪੜ੍ਹਦਾ, ਠੀਕ ਹੈ। ਕੱਲ੍ਹ ਤਾਂ ਚਲੋ ਮੈਂ ਪਿੰਡ ਗਿਆ ਸੀਗਾ, ਅੱਜ ਮੈਂ ਆਇਆ ਜੀ ਇੱਥੇ।
ਤੇ ਸ਼ਹਿਰ ਦੇ ਹਾਲਾਤ ਕਿਸ ਤਰ੍ਹਾਂ ਨੇ? ਸ਼ਹਿਰ ਤੁਸੀਂ ਬਾਜ਼ਾਰ ਤੋਂ ਗਏ ਹੋਵੋਗੇ।
ਹਾਂਜੀ, ਬਾਜ਼ਾਰ 'ਚ ਤਾਂ ਅੱਗੇ ਵੀ ਲਗਭਗ ਜਾਂਦੇ ਹੀ ਰਹੀਦਾ ਜੀ। ਕੋਈ ਸੀਵਰੇਜ ਜਿਹੜੇ ਉਹ ਬਲੋਕ, ਬਲੌਕ ਹੈ ਜੀ ਸੀਵਰੇਜ ਸਾਰੇ ਇੱਥੋਂ ਦੇ, ਠੀਕ ਹੈ ਜੀ, ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਜੇ ਕਿ ਮੋਟਰਸਾਈਕਲ ਲੈ ਕੇ ਆਈਦਾ ਤੇ ਉਹ ਵੀ ਪਲੱਗ 'ਚ ਪਾਣੀ ਪੈ ਕੇ ਬੰਦ ਹੋ ਜਾਂਦਾ ਜੀ, ਜਮਾਂ ਬਹੁਤ ਬੁਰੇ ਹਾਲਾਤ ਹੈ ਜੀ।
ਏਸੀ ਖਰਾਬ ਹੋ ਗਿਆ। ਮੀਂਹ ਪਿਆ
ਮੀਂਹ ਤਾਂ ਜੀ ਬਹੁਤ ਹੀ ਜ਼ਿਆਦਾ, ਸਾਰਾ ਬਾਜ਼ਾਰ ਭਰ ਗਿਆ, ਸਾਡੀ ਗਰੀਬਾਂ ਦੀ ਦਿਹਾੜੀ ਮਰ ਗਈ ਤੇ ਬਹੁਤ ਹੀ ਬੁਰਾ ਹਾਲ ਆ ਜੀ। ਇੰਨਾ ਨਹੀਂ ਜੀ, ਆਹ ਤਾਂ ਪਹਿਲੀ ਵਾਰੀ ਇੰਨਾ ਮੀਂਹ ਪਿਆ, ਸਾਰਾ ਬਾਜ਼ਾਰ ਭਰਿਆ ਤੇ ਸਾਡੀ ਗੱਡੀ ਜਮਾ ਬਿਲਕੁਲ ਨਹੀਂ ਜਾਂਦੀ।
ਪਹਿਲਾਂ ਇੰਨਾ ਕਦੇ ਪਿਆ ਮੀਂਹ? ਕਦੇ ਇੰਨਾ? ਪਹਿਲੀ ਵਾਰੀ ਇੰਨਾ ਜੀ।
ਆ ਵੇਖੋ ਲੋ, ਅੱਡਾ ਵੇਖ ਲੋ, ਜਮਾ ਫੁੱਲ ਆ। ਤੇ ਜਨਾਬ ਅਸੀਂ ਜਾਜੇ ਤੇ ਜਾਜੇ ਕਿੱਧਰ ਹੋਣਾ?
ਕੀ ਅਪੀਲ ਕਰਦੇ ਪ੍ਰਸ਼ਾਸਨ ਨੂੰ ਜਿਹੜਾ ਅੱਜ ਤੋਂ
ਅਪੀਲ ਇਹ ਕਰਦੇ ਆ ਜੀ, ਆ ਪਾਣੀ ਦਾ ਕੋਈ ਨਾ ਕੋਈ ਨਿਕਾਸ ਹੋ ਜੇ। ਦੁਨੀਆ ਸਾਨੂੰ ਹੁਣ ਜਨਾਨੀਆਂ ਵਿਚਾਰੀਆਂ ਬੁੜੀਆਂ ਜਿਹੜੀਆਂ ਸਲਵਾਰਾਂ ਤਾਂ ਟੰਗ ਟੰਗ ਕੇ ਲੰਘਦੀਆਂ, ਸਾਡੀਆਂ ਗੱਡੀਆਂ ਨਹੀਂ ਜੰਗਾਂ ਜਾਂਦੀਆਂ, ਇਹ ਕਾਰਨ ਆ ਜੀ।
ਦਿਹਾੜੀ ਦਾ ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਤੁਸੀਂ ਕਿੰਨਾ ਕੁ ਕਮਾਉਂਦੇ ਸੀ ਮਿਹਨਤ?
ਦਿਹਾੜੀ ਦਾ ਜੀ ਗੱਲ ਇਹ ਆ, ਪੰਜ ਛੇ ਸੌ ਤਾਂ ਸਮਝ ਲਓ ਹੈਗਾ ਹੈਗਾ ਤੇ ਉਹ ਗਿਆ ਅੱਜ ਰੁਪਈਏ ਵੀਹ ਬਣਾਏ ਆ ਜੀ। ਸੁਬਾਹ ਦੇ ਟਾਈਮ ਵੇਖ ਲਓ ਕਿੰਨੇ ਹੋ ਗਏ।
ਅਸੀਂ ਜੀ ਪਿੰਡ ਗੁਲਾਬੇ ਵਾਲੇ ਤੋਂ ਬੋਲ ਰਹੇ ਹਾਂ ਜੀ। ਸਾਡੇ ਪਿੰਡ ਦੇ ਵਿੱਚ ਐਡਾ ਭਾਰੀ ਨਹੀਂ ਮੀਂਹ ਪਿਆ ਸੀਗਾ ਜੀ ਜਿੱਡਾ ਹੁਣ ਪੈ ਗਿਆ। ਸਾਡੇ ਗਰੀਬਾਂ ਘਰਾਂ ਦੇ ਵਿੱਚ ਪਾਣੀ ਬਹੁਤ ਹੀ ਵੜਿਆ ਰਿਹਾ ਜੀ ਤੇ ਅੰਦਰਾਂ ਦੇ ਵਿੱਚ ਪਾਣੀ ਵੜ ਗਿਆ ਜੀ, ਕਮਰਿਆਂ ਦੇ ਵਿੱਚ ਪਾਣੀ ਵੜ ਗਿਆ। ਸਾਨੂੰ ਲੰਘਣ ਟੱਪਣ ਨੂੰ ਰੋਟੀ ਪਾਣੀ ਦਾ ਸਾਰਾ ਸਾਡਾ ਬਹੁਤ ਬੁਰਾ ਹਾਲ ਹੋਇਆ ਜੀ। ਸਾਡੇ ਜਵਾਕਾਂ ਦਾ, ਸਾਡੇ ਘਰਦਿਆਂ ਦਾ ਬਹੁਤ ਹੀ ਬੁਰਾ ਹਾਲ ਹੋਇਆ ਜੀ। ਇੰਨਾ ਪਾਣੀ ਖੜ੍ਹ ਕੇ ਸਾਨੂੰ ਬਹੁਤ ਹੀ ਸਮੱਸਿਆ ਆ ਰਹੀ ਹੈ ਜੀ ਸਾਡੇ ਗਰੀਬਾਂ ਨੂੰ ਜੀ, ਸਾਡੇ ਗਰੀਬਾਂ ਦਾ। ਨਮਸਕਾਰ ਜੀ ਸਾਰੇ ਪਿੰਡ ਵਾਸੀਆਂ ਨੂੰ। ਘਰ ਦੇ ਵਿੱਚ ਬਹੁਤ ਹੀ ਬੁਰਾ ਹਾਲ ਹੋਇਆ ਜੀ। ਠੀਕ ਹੈ ਜੀ, ਸਾਡੇ ਘਰ ਦੇ ਵਿੱਚ ਬਹੁਤ ਹੀ ਬੁਰਾ ਹਾਲ ਹੋ ਰਿਹਾ ਜੀ। ਕਮਰਿਆਂ ਦੇ ਵਿੱਚ ਪਾਣੀ ਵੜ ਗਿਆ ਜੀ, ਗਲੀਆਂ ਦੇ ਵਿੱਚ ਪਾਣੀ ਖੜ ਗਿਆ। ਅਸੀਂ ਨਾ ਸਾਡੇ ਜਵਾਕ ਕਿਸੇ ਪਾਸੇ ਜਾਣ ਜੋਗਰੇ ਆ, ਨਾ ਅਸੀਂ ਕਿਸੇ ਪਾਸੇ ਜਾਣ ਜੋਗਰੇ ਆ। ਬਾਈ ਜੀ, ਇਸ ਪਾਣੀ ਦੀ ਨਿਕਾਸ ਵਾਸਤੇ ਕੋਈ ਹੈਲਪ ਕਰੋ ਜੀ ਸਾਡੀ। ਸਾਡਾ ਤਾਂ ਬਹੁਤ ਬੁਰਾ ਹਾਲ ਹੋਇਆ ਜੀ। ਇਹ ਪਾਣੀ ਕੱਢਣ ਵਾਸਤੇ ਕੋਈ ਨਾ ਕੋਈ ਯੋਜਨਾ ਬਣਾਈ ਜਾਵੇ ਜੀ। ਤੇ ਸਾਡੀ ਅੱਜ ਤਾਂ ਅੱਜ ਕੋਈ ਬਾਂਹ ਨਹੀਂ ਫੜ ਰਿਹਾ ਜੀ। ਅਸੀਂ ਬਹੁਤ ਹੁਣ ਇਸ ਟਾਈਮ ਤੇ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਜੀ। ਜੇ ਕੋਈ ਹੋਰ ਮੀਂਹ ਪੈ ਗਿਆ ਤੇ ਸਾਡਾ ਬਹੁਤ ਹੀ ਬੁਰਾ ਹਾਲ ਹੋ ਜਾਊਗਾ ਜੀ। ਅਸੀਂ ਕਿੱਧਰ ਨੂੰ ਜਾਈਏ ਜੀ ਗਰੀਬ? ਸਾਡੇ ਤਾਂ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਜੀ, ਕਿੰਨਾ ਬੁਰਾ ਹਾਲ ਹੋਇਆ ਪਿਆ ਜੀ। ਤੇ ਕਿੱਥੋਂ ਆਪ ਹੀ ਤੁਸੀਂ ਵੇਖ ਲਓ ਜੀ ਕਿੰਨਾ ਕਿੰਨਾ ਪਾਣੀ ਖੜਾ ਜੀ। ਇੱਕ ਮੀਂਹ ਹੋਰ ਪੈ ਗਿਆ ਤੇ ਸਾਡੇ ਘਰ ਡੁੱਬ ਜਾਣਗੇ ਜੀ। ਅਸੀਂ ਤਾਂ ਬਹੁਤ ਔਖੇ ਹੋਏ ਪਏ ਜੀ। ਕੋਈ ਨਾ ਕੋਈ ਇਹਦੀ ਪਾਣੀ ਕੱਢਣ ਦੀ ਕੋਈ।
ਬਾਈ ਹਾਲਾਤ ਇਹ ਆ, ਪਹਿਲਾਂ ਤਾਂ ਪਿੱਛੇ ਤੁਹਾਡੇ ਮੇਰੀ ਕਾਰ ਖੜੀ ਆ, ਸੁਣੋ ਗੱਲ, ਇਹ ਕਾਰ ਦੇ ਵਿੱਚ ਇੰਨਾ ਪਾਣੀ ਵਿੱਚ ਵੜ ਗਿਆ ਜੀ ਬਾਈ ਜੀ, ਕਾਰ ਡੁੱਬ ਗਈ, ਬੁਰੇ ਹਾਲ, ਕਿਸ਼ਤੀ ਦੀ ਤਰ੍ਹਾਂ ਬਣ ਗਈ ਇੱਕ ਤਰ੍ਹਾਂ ਦੀ। ਸੁਣੋ ਗੱਲ, ਮਸਾਂ ਮੈਂ ਇਹਨੂੰ ਕਾਰ ਨੂੰ ਕੱਢ ਕੇ ਲਿਆਇਆ ਜੀ ਉੱਥੋਂ, ਮੇਰੇ ਸਾਰੇ ਕੱਪੜੇ ਖਰਾਬ ਹੋ ਗਿਆ। ਹੁਣ ਮੈਂ ਨਵੇਂ ਸ਼ਾਪ ਤੋਂ ਲੈ ਕੇ ਪੁਰਾਣੇ ਮੇਰੇ ਉਹ ਪਏ ਕੱਪੜੇ ਭਿੱਜੇ ਪਾ ਕੇ ਮੈਂ ਇੱਥੇ ਤਾਈਂ ਪਹੁੰਚਿਆ। ਮੇਰੇ ਪੈਰ ਦੇਖ ਸਕਦੇ ਹੋ ਤੁਸੀਂ, ਨੰਗੇ ਨੰਗੇ ਪੈਰ ਆ, ਪੈਰ ਸਾਰੇ ਮੇਰੇ ਸ਼ੂਜ਼ ਆਪਣੇ ਪਾਣੀ ਦੇ ਵਿੱਚ ਗਿੱਲੇ ਹੋ ਗਏ ਜੀ।
ਕਿਹੜਾ ਪਿੰਡ ਆ, ਕਿੱਥੋਂ ਆਏ ਸੀ, ਅਹ ਸ਼ਹਿਰ ਕੀ ਕੰਮ ਆਏ?
ਮੇਰਾ ਆਪਣਾ, ਮੈਂ ਮਰੂਤੀ ਸੁਜ਼ੂਕੀ ਹੀਰਾ ਆਟੋਮੋਬਾਈਲ 'ਚ ਜੌਬ ਕਰਦਾ ਜੀ। ਲੋਕਲ ਮੇਰਾ ਪਿੰਡ ਆ ਇੱਥੇ ਮੁਕਤਸਰ, ਸੌਰੀ ਸ਼ਹਿਰ 'ਚ, ਮੈਂ ਜਲਾਲਾਬਾਦ ਰੋਡ 'ਤੇ ਆਪਣਾ ਰਿਹਾਇਸ਼ ਆਪਣੀ। ਤੇ ਬਟ ਇਹ ਆ ਵੀ ਸੀਵਰ ਸਿਸਟਮ, ਅਸੀਂ ਕਾਕੇ ਬਰਾੜ ਨੂੰ ਬਹੁਤ ਇੱਕ ਤਹਿ ਦਿਲੋਂ, ਇੱਕ ਭਗਵੰਤ ਮਾਨ ਨੂੰ ਐ ਮਾਣ ਜਾਂ ਦੇ ਕੇ ਵੋਟਾਂ ਪਾਈਆਂ ਸੀ, ਪੂਰੇ ਹੁਮ ਹਮਾ ਕੇ ਅਸੀਂ ਸਾਰੇ ਪਰਿਵਾਰ ਨੂੰ ਇੱਕ ਮੰਨ ਲਓ ਉਤਸ਼ਾਹਿਤ ਕਰਕੇ ਵੋਟਾਂ ਪਾਈਆਂ ਵੀ ਆਪਣਾ ਕੋਈ ਬਦਲਾਅ ਆਊਗਾ। ਪਰ ਸਾਡਾ ਜਿਹੜਾ ਮੰਨ ਲਓ ਪਿਛੋਕੜ ਹੈ ਇਹ ਇੱਕ ਬਾਈ ਸੀ, ਅੱਜ ਤੋਂ ਲੈ ਕੇ ਤੁਸੀਂ ਵੀ ਚਲੋ ਸਿਆਣੇ ਹੋ, ਦਸ ਸਾਲ ਬਾਅਦ ਵੀ ਬਾਈ ਜੀ ਇਕੱਲਾ ਨਾਲੀਆਂ ਗਲੀਆਂ ਤੇ ਸੀਵਰਾਂ 'ਚ ਹੀ ਉਲਝਿਆ ਰਹੂਗਾ। ਕੋਈ ਕੋਈ ਸਿੱਖਿਆ ਦੀ ਗੱਲ ਨਹੀਂ, ਕੋਈ ਕੁਛ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਕੁਛ ਨਹੀਂ ਬਾਈ ਜੀ। ਅਸੀਂ ਇਸੇ ਕੰਮ 'ਚ ਉਲਝੇ ਪਏ ਹਾਂ। ਇਹ ਅੱਜ ਦੇ ਹਾਲਾਤ ਬਾਈ ਜੀ ਤੁਹਾਡੇ ਸਾਹਮਣੇ ਹੈ।
ਅੱਜ ਦੇ ਹਾਲਾਤ ਕੀ ਨੇ? ਬ- ਬਰਸਾਤ ਦੇ ਪਾਣੀ ਨੇ ਕਿੰਨਾ ਕੁ ਨੁਕਸਾਨ ਕੀਤਾ ਬਾਜ਼ਾਰ ਦਾ?
ਬਾਜ਼ਾਰ ਦਾ ਬਾਈ ਜੀ ਬਹੁਤ ਦੁਕਾਨਾਂ ਕੋਈ ਖੁੱਲ੍ਹ ਨਹੀਂ ਰਹੀਆਂ, ਸਾਰਾ ਕੁਝ ਲੋਕਾਂ ਦੇ ਘਰ। ਸਾਡਾ ਸ਼ੋਰੂਮ ਇੱਕ ਮੰਨ ਕੇ ਚੱਲੋ ਵੀ ਸੱਤ ਫੁੱਟ ਉੱਚਾ ਸੜਕ ਤੋਂ, ਉਹਦੇ ਵਿੱਚ ਪਾਣੀ ਵੜਿਆ ਫਿਰਦਾ ਬਾਈ ਜੀ। ਹੋਰ ਤੁਹਾਨੂੰ ਮੈਂ ਕੀ, ਸਰਕਾਰ ਬਾਈ ਜੀ ਮੁਰਦਾਬਾਦ, ਕੀ ਕਾਕਾ ਬਰਾੜ ਹੀ ਮੁਰਦਾਬਾਦ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਜਦੋਂ ਅਸੀਂ ਉਹਨੂੰ ਚੁਣਿਆ, ਕੋਈ ਕਰਦਾ ਹੀ ਨਹੀਂ ਸਾਡੇ ਵਾਸਤੇ ਯਾਰ, ਉਹ
ਸੁਧਾਰ ਹੀ ਹੈ ਨਹੀਂ ਕੋਈ।
ਕੋਈ ਸੁਧਾਰ ਨਹੀਂ ਬਾਈ ਜੀ। ਅਸੀਂ ਤਾਂ ਅੱਕੇ ਪਏ ਹਾਂ, ਹਾਲਾਂਕਿ ਕਹਿ ਕੇ ਇੱਕ ਹੈ ਮੂਹਰੇ ਲੱਗ ਕੇ ਵੋਟਾਂ ਪਵਾਈਆਂ ਉਹ ਬੰਦੇ ਨੂੰ ਯਾਰ, ਕੋਲੋਂ ਦਸ ਲੱਖ ਰੁਪਈਆ ਫੰਡ ਵੀ ਦਿੱਤਾ ਉਹਨੂੰ।
ਦੂਜੇ ਪਾਸੇ ਸਰਕਾਰੀ ਅਦਾਰਿਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਅਜਿਹੇ ਸਰਕਾਰੀ ਅਦਾਰੇ ਨੇ ਜਿਨ੍ਹਾਂ ਵਿੱਚ ਬਰਸਾਤ ਦੇ ਪਾਣੀ ਦੇ ਛੱਪੜ ਦਾ ਰੂਪ ਧਾਰਨ ਕਰ ਲਿਆ ਹੈ। ਰੇਲਵੇ ਪੁਲਿਸ ਚੌਕੀ ਦੇ ਨਾਲ ਲੱਗਦੇ ਏਰੀਏ ਵਿੱਚ ਬਰਸਾਤੀ ਪਾਣੀ ਕਰੀਬ ਪੰਜ ਤੋਂ ਛੇ ਫੁੱਟ ਦੇ ਕਰੀਬ ਪਹੁੰਚ ਗਿਆ। ਮੁਕਤਸਰ ਤੋਂ ਤਰਸੇਮ ਢੁੱਡੀ ਦੀ report, D five channel Punjabi.
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਸੱਤ ਵਜੇ D five channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ ਡਾਟ ਕਾਮ, ਕਾਨੂੰਨ ਜਾਇਦਾਦ ਦਾ।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।